ਕੋਕਾ ਤੇਰਾ ਮਾਰੇ ਸੈਨਤਾ, ਝੋਕਾ ਮਾਰੇ ਉਡਾਰੀ, ਚੋਰੀ ਕਰਦੀ ਦਿਲਾਂ ਦੀ ਤੇਰੀ ਅੱਖ ਚੋਰਨੀ ਬਣ ਕੇ ਨੀ ਨੱਚਦੀ ਗਿੱਧੇ 'ਚ, ਨਾਰ ਮੋਰਨੀ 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 ਬਣ ਕੇ ਨੀ ਨੱਚਦੀ ਗਿੱਧੇ 'ਚ।
ਤੂੰ ਆਖੇ ਬਾਬੋ ਮੈਂ ਵੀ ਬਣਾ ਮੈਂ ਵੀ।
ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਨੂੰ ਕਹਿੰਦਾ ਬੱਕਰੀ ਵੇ ਜੇਠਾ, ਸੂਰਮਿਆ ਫੇਰ ਕਿਸੇ ਨੂੰ ਟੱਕਰੀ ਵੇ ਜੇਠਾ।
ਸੂਰਮਿਆ ਫੇਰ ਕਿਸੇ ਨੂੰ ਟੱਕਰੀ ਨੀ ਜੇਠਾ, ਸੂਰਮਿਆ ਫੇਰ ਕਿਸੇ ਦੀ ਟੱਕਰੀ ਨੀ ਜੇਠਾ, ਸੂਰਮਿਆ ਫੇਰ ਕਿਸੇ ਦੀ।
ਮੁੰਡੇ ਨੇ ਕੈਂਠਾ ਨੀ
ਕਢਾ ਲਿਆ, ਆਪ ਤਾਂ ਮੁੰਡੇ ਨੇ ਕੈਂਠਾ ਨੀ ਕਢਾ ਲਿਆ।
ਸਾਨੂੰ ਨਾ ਕਰਾ ਕੇ ਦਿੱਤੀ ਸਗੀ ਵੇ ਜ਼ਾਲਮਾ, ਦਿਲ ਵਿੱਚ ਰੱਖ ਦੇ
ਠੱਗੀ ਵੇ ਜ਼ਾਲਮਾ, ਦਿਲ ਵਿੱਚ ਰੱਖ ਦੇ ਠੱਗੀ ਵੇ ਜ਼ਾਲਮਾ, ਦਿਲ ਵਿੱਚ ਰੱਖ ਦੇ।
ਟੀੜ ਕੇ ਟੀੜ ਕੇ ਟੀੜ ਕੇ ਨੀ, ਅੱਖਾਂ ਜਾ ਲੜੀਆਂ ਕੁੰਡ ਚੀਰ ਕੇ ਨੀ,
ਅੱਖਾਂ ਜਾ ਲੜੀਆਂ ਕੁੰਡ ਚੀਰ ਕੇ।
ਕੁੰਡ ਦਾ ਗਿੱਧੇ ਵਿੱਚ ਕੰਮ ਕੀ ਗੋਰੀਏ, ਕੁੰਡ ਦਾ ਗਿੱਧੇ ਵਿੱਚ ਕੰਮ ਕੀ ਗੋਰੀਏ, ਇਹ ਤਾਂ ਰੀਤ ਪੁਰਾਣੀ ਨੀ, ਜਾ ਕੁੰਡ ਕੱਢਦੀ ਬਹੁਤੀ ਸੋਹਣੀ,
ਬੱਲੇ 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 ਬੱਲੇ।
ਜਾ ਕੁੰਡ ਕੱਢਦੀ ਬਹੁਤੀ ਸੋਹਣੀ, ਜਾ ਕੁੰਡ ਕੱਢਦੀ ਕਾਣੀ, ਖੁੱਲ ਕੇ ਨੱਚ ਲੈ ਨੀ, ਬਣ ਗਿੱਧਿਆਂ ਦੀ ਰਾਣੀ, ਖੁੱਲ ਕੇ ਨੱਚ ਲੈ ਨੀ, ਬਣ ਗਿੱਧਿਆਂ ਦੀ ਰਾਣੀ, ਖੁੱਲ ਕੇ ਨੱਚ ਲੈ ਨੀ।
ਬੋਲ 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 ਵੇ ਤੂੰ ਹੌਲੀ
ਹੌਲੀ ਬੋਲ, ਬੋਲ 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 ਵੇ ਤੂੰ ਹੌਲੀ ਹੌਲੀ ਬੋਲ, ਮੇਰਾ ਦਿਲ ਧੜਕੇ, ਆਜਾ ਨੱਚ ਲੈ ਗਿੱਧੇ 'ਚ ਮੇਰੀ ਬਾਂਹ ਫੜ ਕੇ, ਆਜਾ ਨੱਚ ਲੈ ਗਿੱਧੇ 'ਚ ਮੇਰੀ ਬਾਂਹ ਫੜ ਕੇ, ਆਜਾ ਨੱਚ ਲੈ ਗਿੱਧੇ 'ਚ ਮੇਰੀ ਬਾਂਹ ਫੜ ਕੇ। ਪਕਾ ਦੇ ਵੇ ਤੂੰ ਘੁੰਗਰੂ ਸਿਤਾਰੇ। ਪਿੱਛੇ ਪਿੱਛੇ ਸਾਰਿਆਂ ਨੇ ਬੋਲਣਾ ਹੈ। ਮੇਰਾ ਸਾਜ਼ ਤੁਹਾਡੀ ਆਵਾਜ਼, ਠੀਕ ਹੈ ਜੀ? ਤੇ ਗਿੱਧੇ ਦੇ ਵਿੱਚ ਪਤਾ ਲੱਗਣਾ ਚਾਹੀਦਾ ਹੈ। ਅੱਜ ਆਪਣੇ ਪਾਰਕ ਦੇ ਵਿੱਚ ਆਪਾਂ ਤੀਆਂ ਲਾ ਰਹੇ ਹਾਂ, ਤਾੜੀਆਂ ਦੀ ਆਵਾਜ਼। ਗਿੱਧੇ ਨੂੰ ਲਵਾ ਦੇ ਵੇ ਤੂੰ ਘੁੰਗਰੂ ਸਿਤਾਰੇ, ਪੱਖੀ ਨੂੰ ਲਵਾ ਦੇ ਵੇ ਤੂੰ
ਘੁੰਗਰੂ ਸਿਤਾਰੇ,
ਵਿੱਚ ਸੋਨੇ ਦੀਆਂ ਤਾਰਾਂ ਵੇ ਗੱਭਰੂ ਸ਼ੌਕੀਨ ਮੁੰਡਿਆ, ਤੈਨੂੰ ਝੱਲ ਪੱਖੀਆਂ ਦੀ ਮਾਰਾਂ ਵੇ ਗੱਭਰੂ ਸ਼ੌਕੀਨ ਮੁੰਡਿਆ, ਤੈਨੂੰ ਝੱਲ ਪੱਖੀਆਂ ਦੀ ਮਾਰਾਂ ਵੇ ਗੱਭਰੂ ਸ਼ੌਕੀਨ ਮੁੰਡਿਆ।
WhatsApp ਖਾ ਗਏ ਹੋ ਫੇਸਬੁੱਕ ਤੇ WhatsApp ਖਾ ਗਏ ਅੱਜ ਦੀ ਨਵੀਂ ਪਨੀਰੀ, ਬਈ ਹੁਣ ਨਾ ਲੋਕੀ ਆਪ ਤਪਾਉਂਦੇ,
ਬੱਲੇ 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 ਬੱਲੇ।
ਹੁਣ ਨਾ ਲੋਕੀ ਆਪ ਤਪਾਉਂਦੇ, ਭਈਏ ਰੱਖ ਲੈ ਸੀਰੀ, ਬਈ ਪਹਿਲਾਂ ਵਾਲੇ ਮੋਹ ਨਾ ਰਹਿ ਗਏ, ਪਹਿਲਾਂ ਵਾਲੇ ਮੋਹ ਨਾ ਰਹਿ ਗਏ, ਲੋਕੀ ਖਾਂਦੇ ਖਾਰ ਵੇ ਲੁਕ ਲੁਕ ਰੋਂਦਾ ਏ ਸਾਡਾ ਸੱਭਿਆਚਾਰ, ਵੇ ਲੁਕ ਲੁਕ ਰੋਂਦਾ ਏ ਸਾਡਾ ਸੱਭਿਆਚਾਰ, ਵੇ ਲੁਕ ਲੁਕ ਰੋਂਦਾ ਏ ਸਾਡਾ ਸੱਭਿਆਚਾਰ ਵੇ ਲੁਕ ਲੁਕ ਰੋਂਦਾ ਏ ਸਾਡਾ ਸੱਭਿਆਚਾਰ।
ਪਹਿਲਾਂ ਵਾਲੇ,
ਬੱਗਾ ਕਬੂਤਰ ਅੱਖੀਆਂ ਸ਼ਰਬਤੀ, ਬੱਗਾ ਕਬੂਤਰ ਅੱਖੀਆਂ ਸ਼ਰਬਤੀ, ਵਿੱਚ ਕਜਲੇ ਦਾ ਡੋਰਾ ਵੇ ਨਛੱਤਰਾ ਨੱਚਦਾ ਜੋੜਾ, ਜੋੜਾ ਵੇ ਨਛੱਤਰਾ ਨੱਚਦਾ ਜੋੜਾ, ਜੋੜਾ ਵੇ ਨਛੱਤਰਾ ਨੱਚਦਾ ਜੋੜਾ, ਜੋੜਾ।
ਹਾਈ ਨੀ ਲੈ ਗਏ ਪੂ ਸਹੁਰੇ ਕੁੜੀਆਂ ਦੀ ਰਾਮ ਦਹਾਈ, ਨੀ ਲੈ ਗਏ ਪੂ ਸਹੁਰੇ ਕੁੜੀਆਂ ਦੀ ਰਾਮ ਦਹਾਈ, ਨੀ ਲੈ ਗਏ ਪੂ ਸਹੁਰੇ ਲੈ ਗਏ। ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸਣਾ ਖੇਡਣਾ ਰਹਿ ਜਾਊਗਾ, ਕੋਈ ਬੂਝੜ
ਜਾ ਜੱਟ ਲੈ ਜਾਊਗਾ, ਕੋਈ ਬੂਝੜ ਜਾ ਜੱਟ ਲੈ ਜਾਊਗਾ, ਕੋਈ ਬੂਝੜ ਜਾ।
ਵਗਦੀ ਨਦੀ ਦੇ ਵਿੱਚ ਘੁੱਗੀਆਂ ਦਾ ਜੋੜਾ,
ਵਗਦੀ ਨਦੀ ਦੇ ਵਿੱਚ ਘੁੱਗੀਆਂ ਦਾ ਜੋੜਾ,
ਇੱਕ ਘੁੱਗੀ ਉੱਡ ਗਈ ਤੇ ਪੈ ਗਿਆ ਵਿਛੋੜਾ,
ਇੱਕ ਘੁੱਗੀ ਉੱਡ ਗਈ ਤੇ ਪੈ ਗਿਆ ਵਿਛੋੜਾ, ਇੱਕ ਘੁੱਗੀ ਉੱਡ ਗਈ ਤੇ ਪੈ ਗਿਆ ਵਿਛੋੜਾ। ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ। ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ। ਨਾ ਮੈਂ ਹੂੰ ਕਰਨੀ, ਨਾ ਮੈਂ ਹਾਂ ਕਰਨੀ, ਨਾ ਮੈਂ ਹੂੰ ਕਰਨੀ, ਨਾ ਮੈਂ ਹਾਂ ਕਰਨੀ, ਗੇੜਾ ਦੇ ਦੂੰਗੀ ਪਰ ਲੰਮੀ ਨਹੀਂ ਉਹ ਬਾਂਹ ਕਰਨੀ, ਗੇੜਾ ਦੇ ਦੂੰਗੀ ਪਰ ਲੰਮੀ ਨਹੀਂ ਉਹ ਬਾਂਹ ਕਰਨੀ, ਗੇੜਾ ਦੇ ਦੂੰਗੀ ਪਰ ਲੰਮੀ ਨਹੀਂ ਉਹ ਬਾਂਹ ਕਰਨੀ। ਬਣ ਠਣ ਕੇ ਮੁਟਿਆਰਾਂ ਆਈਆਂ, ਬਣ ਠਣ ਕੇ ਮੁਟਿਆਰਾਂ ਆਈਆਂ, ਆਈਆਂ ਪਟੋਲਾ ਬਣ ਕੇ, ਬਈ ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਬਾਹੀਂ ਚੂੜਾ ਛਣਕੇ ਗਿੱਧਾ ਜੱਟੀਆਂ ਦਾ, ਵੇਖ ਸ਼ਕੀਨਾ ਖੜ ਕੇ ਗਿੱਧਾ ਜੱਟੀਆਂ ਦਾ, ਵੇਖ ਸ਼ਕੀਨਾ ਖੜ ਕੇ ਗਿੱਧਾ ਜੱਟੀਆਂ ਦਾ, ਵੇਖ ਸ਼ਕੀਨਾ ਖੜ ਕੇ ਗਿੱਧਾ ਜੱਟੀਆਂ ਦਾ।
ਘਰੇ ਜਾ ਕੇ ਨਾ
ਚੁੱਲ੍ਹੇ 'ਚ ਲੱਤ ਮਾਰੀ, ਨੱਚਣਾ ਤਾਂ ਹੁਣ ਨੱਚ ਲੈ, ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ, ਨੱਚਣਾ ਤਾਂ ਹੁਣ ਨੱਚ ਲੈ, ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ, ਨੱਚਣਾ ਤਾਂ ਹੁਣ ਨੱਚ ਲੈ।
ਤੇਰੀ ਮਾਂ ਨੂੰ ਵੇਚ ਕੇ ਮੈਂ ਹੀਰੋ ਹਾਂਡਾ ਲੈਣਾ, ਬੜਾ ਹੀ ਚਿੱਤ ਲੋਚਦਾ। ਬਸ ਇੱਕੋ ਹੀ,
ਇੱਕੋ ਹੀ, ਇੱਕੋ ਹੀ ਝੂਟਾ ਲੈਣਾ, ਬੜਾ ਹੀ ਚਿੱਤ ਲੋਚਦਾ ਸੀ। ਇੱਕੋ ਝੂਟਾ ਲੈਣਾ, ਬੜਾ ਹੀ ਚਿੱਤ ਲੋਚਦਾ ਸੀ। ਇੱਕੋ ਝੂਟਾ ਲੈਣਾ। ਇੱਕ ਪਕਾਵਾਂ, ਦੋ ਪਕਾਵਾਂ, ਤਿੰਨ ਪਕਾਵਾਂ ਮੰਡੇ। ਇੱਕ ਪਕਾਵਾਂ, ਦੋ ਪਕਾਵਾਂ। ਪਿੱਛੋਂ ਆਵਾਜ਼ ਆਣੀ ਚਾਹੀਦੀ ਹੈ, ਸਾਰੀਆਂ ਭੈਣਾਂ ਦੀ ਆਵਾਜ਼ ਆਣੀ ਚਾਹੀਦੀ ਹੈ, ਹਨਾ? ਉਹਨਾਂ ਦੇ ਪਰਮਿੰਦਰ ਦੀਦੀ ਦੀ ਯਾਦ ਦੇ ਵਿੱਚ ਆਪਾਂ ਇਕੱਠੇ ਹੋਏ ਆ। ਇਹ ਫੂਕ ਪਕਾਵਾਂ, ਦੋ ਪਕਾਵਾਂ, ਤਿੰਨ ਪਕਾਵਾਂ ਵੰਡੇ। ਇੱਕ ਪਕਾਵਾਂ, ਦੋ ਪਕਾਵਾਂ, ਤਿੰਨ ਪਕਾਵਾਂ ਵੰਡੇ। ਨੀ ਘਰ ਸਾਡੇ ਪਹੁੰਚ ਗਏ ਰੌਣਕੀ ਜੇ ਬੰਦੇ। ਨੀ ਘਰ ਸਾਡੇ ਪਹੁੰਚ ਗਏ ਰੌਣਕੀ ਜੇ ਬੰਦੇ। ਨੀ ਘਰ ਸਾਡੇ ਪਹੁੰਚ ਗਏ ਰੌਣਕੀ ਜੇ ਬੰਦੇ।
ਦਰਾਣੀ ਦੁੱਧ ਰਿੜਕੇ,
ਜਠਾਣੀ ਦੁੱਧ ਰਿੜਕੇ,
ਦਰਾਣੀ ਦੁੱਧ ਰਿੜਕੇ,
ਜਠਾਣੀ ਦੁੱਧ ਰਿੜਕੇ।
ਮੈਂ ਲੈਨੀ ਆ ਰਿੜਕਾ ਵੇ, ਸਿੰਘਾ ਲਿਆ ਬੱਕਰੀ
ਦੁੱਧ ਰਿੜਕਾ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾ ਵੇ। ਆਵੇ ਲੋਕਾਂ।
ਸਾਡੇ ਵਿੱਚੋਂ ਵਿਛੜੀ ਸਾਡੀ ਭੈਣ ਪਰਮਿੰਦਰ ਦੀ ਯਾਦ ਵਿੱਚ ਛੋਟਾ ਜਿਹਾ ਪ੍ਰੋਗਰਾਮ ਬਣਾਇਆ ਸੀ, ਕਿਉਂਕਿ ਉਹ ਹਮੇਸ਼ਾ ਸਾਉਣ ਦੇ ਮਹੀਨੇ ਵਿੱਚ ਗਿੱਧਿਆਂ 'ਚ ਰੌਣਕਾਂ ਲਾਉਂਦੀ ਸੀ। ਬਠਿੰਡੇ 'ਚ ਮੈਨੂੰ ਲੱਗਦਾ ਨਹੀਂ ਵੀ ਕੋਈ ਵੀ ਤੀਆਂ ਹੋਣਗੀਆਂ ਜਿਹੜੀਆਂ ਉਹਦੇ ਬਿਨਾਂ ਲੱਗਦੀਆਂ ਹੋਣਗੀਆਂ, ਕਿਉਂਕਿ ਉਹ ਹਰ ਇੱਕ ਤੀਆਂ ਦੇ ਵਿੱਚ ਗਿੱਧੇ ਦਾ ਸ਼ਿੰਗਾਰ ਹੁੰਦੀ ਸੀ। ਬਹੁਤ ਸੋਹਣੀ ਉਹ ਸਟੇਜ 'ਤੇ ਐਂਕਰਿੰਗ ਕਰਦੀ ਸੀ, ਤੁਰੇ ਜਾਂਦੇ ਬੰਦੇ 'ਤੇ ਉਹ ਇੱਕ ਬੋਲੀ ਬਣਾ ਦਿੰਦੀ ਸੀ। ਮਤਲਬ ਕਿ ਉਹ ਹੱਸਦਾ ਖੇਡਦਾ ਚਿਹਰਾ ਅੱਜ ਸਾਡੇ ਵਿੱਚ ਤਾਂ ਹੈ ਨਹੀਂ ਗਾ, ਪਰ ਅਸੀਂ ਉਹਨੂੰ ਹਮੇਸ਼ਾ ਯਾਦ ਰੱਖਾਂਗੇ, ਕਿਉਂਕਿ ਉਹ ਸਾਡੇ ਅੱਜ ਸਰੀਰਕ ਕਰਕੇ ਸਾਡੇ ਵਿੱਚ ਨਹੀਂ ਹੈਗੀ, ਪਰ ਆਤਮਾ ਕਰਕੇ ਅਸੀਂ ਉਹਨੂੰ ਆਪਦੇ ਨਾਲ ਹਮੇਸ਼ਾ ਮਹਿਸੂਸ ਕਰਦੇ ਹਾਂ, ਕਿਉਂਕਿ ਉਹ ਸਾਡੇ ਨਾਲ ਬਹੁਤ ਆਪਦੀਆਂ ਗੂੜ੍ਹੀਆਂ ਯਾਦਾਂ ਛੱਡ ਕੇ ਗਈ ਆ। ਅੱਜ ਅਸੀਂ ਉਹਦੀਆਂ ਯਾਦਾਂ ਲਈ ਹੋਈ ਇਸ ਪਾਰਕ ਦੇ ਵਿੱਚ ਉਹ ਹਮੇਸ਼ਾ ਤੀਆਂ ਲਾਉਂਦੀ ਸੀ। ਅੱਜ ਤੋਂ 25 ਸਾਲ ਪਹਿਲਾਂ ਉਹਨੇ ਤੀਆਂ ਲਾਉਣੀਆਂ ਸ਼ੁਰੂ ਕੀਤੀਆਂ ਸੀ। ਆਹ ਪਾਰਕ ਦੇ ਵਿੱਚ ਜਿੰਨੇ ਪੇੜ ਲੱਗੇ ਨੇ, ਆਹ ਬੋਹੜ ਲੱਗਿਆ, ਉਹ ਸਾਰਾ ਉਹਨੇ ਹੱਥੀਂ ਲਾਇਆ ਹੋਇਆ। ਸੋ ਅਸੀਂ ਅੱਜ ਸਾਰੀਆਂ ਭੈਣਾਂ ਨੇ ਇੱਕ ਇਸ ਚੀਜ਼ ਦਾ ਮਤਲਬ ਸਾਰਿਆਂ ਨੇ ਇਹ ਅੱਜ ਇਕੱਠੀਆਂ ਹੋ ਕੇ ਇਹ ਗੱਲ ਕਹੀ ਆ ਵੀ ਅਸੀਂ ਹਮੇਸ਼ਾ ਸਾਡੀ ਭੈਣ ਪਰਮਿੰਦਰ ਨੂੰ ਹਮੇਸ਼ਾ ਯਾਦ ਰੱਖਾਂਗੇ।